ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਪਿੰਡ ਲੰਬਵਾਲੀ ਦੇ ਅਗਾਂਹਵਧੂ ਕਿਸਾਨ ਸਰਦਾਰ ਲਖਵਿੰਦਰ ਸਿੰਘ, ਉਹਨਾਂ ਦੇ ਬੇਟੇ ਸਰਦਾਰ ਬਲਜਿੰਦਰ ਸਿੰਘ, ਇਹ ਜਿਹੜੀ ਹੈਗੀ ਮਲਚਿੰਗ ਤਕਨੀਕ ਨਾਲ ਕਣਕ ਦੀ ਬਿਜਾਈ ਪਿਛਲੇ ਕਾਫੀ ਸਾਲਾਂ ਤੋਂ ਕਰਦੇ ਆ ਰਹੇ ਆ, ਬਿਨਾਂ ਝੋਨੇ ਦੀ ਪਰਾਲੀ ਸਾੜੇ, ਜਿਹਦੇ ਵਿੱਚ ਆਪਾਂ ਨੂੰ ਪਤਾ ਕਿ ਜਿਵੇਂ ਪਰਾਲੀ ਸਾੜਨ ਦੇ ਨਾਲ ਆਪਣੇ ਮਿੱਤਰ ਕੀੜੇ ਨਸ਼ਟ ਹੁੰਦੇ ਆ, ਜ਼ਮੀਨ ਦੇ ਵਿੱਚ ਜਿੰਨੇ ਸੂਖਮ ਜੀਵ ਹੁੰਦੇ ਉਹ ਮਰਦੇ, ਪਲੱਸ ਜਿਹੜੇ ਤੱਤ, ਖੁਰਾਕੀ ਤੱਤ ਪਰਾਲੀ ਦੇ ਵਿੱਚ ਹੁੰਦੇ ਉਹ ਨਸ਼ਟ ਹੋ ਜਾਂਦੇ ਆ, ਤੇ ਨਾਲ ਨਾਲ ਜਿਹੜਾ ਵਾਤਾਵਰਨ ਪ੍ਰਦੂਸ਼ਿਤ ਹੋਣਾ ਜਾਂ ਸੜਕਾਂ ਦੇ ਉੱਤੇ ਦੁਰਘਟਨਾਵਾਂ ਹੋਣੀਆਂ, ਇਹ ਪਰਾਲੀ ਦੇ ਨਾਲ ਕਾਫੀ ਜਿਹੜੇ ਹੈਗੇ ਆ ਮਸਲੇ ਜੁੜੇ ਹੋਏ ਆ। ਤੇ ਇਹ ਬਹੁਤ ਵੱਡਾ ਉਪਰਾਲਾ ਕਰ ਰਹੇ ਆ। ਲਗਭਗ 15-20 ਏਕੜ ਦੇ ਵਿੱਚ ਇਹ ਹਰ ਸਾਲ ਮਲਚਿੰਗ ਵਿਧੀ ਨਾਲ ਕਣਕ ਦੀ ਬਿਜਾਈ ਕਰਦੇ ਆ। ਤੇ ਅੱਜ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ, ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਵੱਲੋਂ ਅਸੀਂ ਇਹਨਾਂ ਨੂੰ ਖੇਤ ਦੇ ਵਿੱਚ ਆ ਕੇ ਇਸ ਨੇਕ ਕੰਮ ਲਈ, ਇਸ ਨੋਬਲ ਕਾਜ ਲਈ ਵਾਤਾਵਰਨ ਦੇ ਰਖਵਾਲੇ ਅਵਾਰਡ ਨਾਲ ਵੀ ਸਨਮਾਨਿਤ ਕਰ ਰਹੇ ਹਾਂ। ਤੇ ਇਹ ਹੋਰ ਕਿਸਾਨ ਵੀਰਾਂ ਲਈ ਵੀ ਜਿਹੜੀਆਂ ਹੈਗੀਆਂ ਨਵੀਆਂ ਪੈੜਾਂ ਪਾ ਰਹੇ ਕਿ ਆਪਾਂ ਮਲਚਿੰਗ ਵਿਧੀ ਨਾਲ, ਤਕਨੀਕ ਨਾਲ ਜਿਹੜੀ ਹੈਗੀ ਬਿਜਾਈ ਕਰੀਏ। ਸਾਨੂੰ ਸਾਡੇ ਕਿਸਾਨ ਸਰਦਾਰ ਬਲਜਿੰਦਰ ਸਿੰਘ ਜਿਹੜਾ ਥੋੜ੍ਹਾ ਜਿਹਾ ਸ਼ਾਰਟ ਦੇ ਵਿੱਚ ਇਹ ਦੱਸਿਓ ਕਿ ਨਵੇਂ ਕਿਸਾਨ ਵੀਰਾਂ ਲਈ ਜਾਂ ਜਿਹੜੇ ਤਜਰਬਾ ਕਰਨਾ ਚਾਹੁੰਦੇ ਆ ਉਹਨਾਂ ਲਈ ਤੁਸੀਂ ਕੀ ਖਾਸ ਸੁਨੇਹਾ ਦੇਣਾ ਚਾਹੋਗੇ?
ਡਾਕਟਰ ਸਾਹਿਬ, ਸਾਰੇ ਕਿਸਾਨਾਂ ਨੂੰ ਸੁਨੇਹਾ ਇਹੀ ਹੈ ਕਿ ਚਾਹੇ ਥੋੜ੍ਹੇ ਰਕਬੇ ਦੇ ਵਿੱਚ ਟਰਾਇਲ ਕਰਨਾ, 2 ਕਨਾਲ ਚ ਨਾਲ ਜਿੰਨਾ ਕਿਸੇ ਦਾ ਮਨ ਖੜਦਾ, ਸਭ ਤੋਂ ਸੌਖਾ ਤੇ ਸਸਤਾ ਤਰੀਕਾ ਇਹ ਹੈ ਜੀ। ਜਿਹਦੇ ਫਾਇਦੇ ਇਹ ਹੈ ਕਿ ਮੰਨ ਲਓ ਵੀ ਕਣਕ ਡਿੱਗਦੀ ਨਹੀਂ ਜੀ, ਨਦੀਨਾਂ ਤੋਂ ਰਾਹਤ ਮਿਲਦੀ ਹੈ ਜੀ। ਤੇ ਮੇਨ ਗੱਲ ਹੈ ਕਿ ਤੂੜੀ ਹਰ ਸਾਲ ਮੇਰੀ ਵੱਧ ਨਿਕਲਦੀ ਹੈ, ਝਾੜ ਲੋਕਾਂ ਦੇ ਬਰਾਬਰ ਆਉਂਦਾ।
ਝਾੜ ਬਰਾਬਰ ਆਉਂਦਾ। ਤੇ ਇਹਦੇ ਵਿੱਚ ਖਾਸ ਕੋਈ ਸਾਵਧਾਨੀ, ਜਿਵੇਂ ਕਿ ਆਪਾਂ ਜਦੋਂ ਵੱਢਣਾ ਝੋਨਾ ਵੀ ਉਦੋਂ ਟਾਇਰ ਨਾ ਖੁੱਭਦੇ ਹੋਣ ਜਾਂ ਇਸ ਤਰ੍ਹਾਂ ਦੀਆਂ ਕੋਈ ਖਾਸ ਸਾਵਧਾਨੀਆਂ ਆਪਾਂ ਨੂੰ ਜਾਂ ਹਲਕੇ ਪਾਣੀ ਬਾਰੇ ਜਾਂ ਇਸ ਤਰ੍ਹਾਂ ਦੇ?
ਡਾਕਟਰ ਸਾਹਿਬ, ਜਿਹੜਾ ਆਪਾਂ ਝੋਨੇ ਨੂੰ ਲਾਸਟ ਪਾਣੀ ਲਾਉਣੇ ਆ ਜੀ, ਸਾਨੂੰ ਜਦੋਂ ਪਤਾ ਹੁੰਦਾ ਕਿ ਅਸੀਂ ਐਂ ਕਰਨਾ, ਅਸੀਂ ਉਹ ਪਾਣੀ ਲਾਉਂਦੇ ਹੀ ਨਹੀਂ, ਕਿਉਂਕਿ ਪਾਣੀ ਦੀ ਉਸ ਝੋਨੇ ਨੂੰ ਤਾਂ ਲੋੜ ਨਹੀਂ ਹੁੰਦੀ, ਰੌਣੀ ਲਈ ਜ਼ਿਮੀਂਦਾਰ ਪਾਣੀ ਲਾਉਂਦੇ ਆ।
ਹੂੰ ਹੂੰ ਹਾਂ।
ਜੇ ਉਹ ਪਾਣੀ ਨਾ ਲੱਗਿਆ ਹੋਊਗਾ, ਥੋੜ੍ਹੀ ਬਹੁਤੀ ਬਾਰਿਸ਼ ਵੀ ਪੈਂਦੀ ਆ, ਫਿਰ ਵੀ ਕੋਈ ਆਪਾਂ ਨੂੰ ਪਾਣੀ ਪਹਿਲਾਂ ਬੰਦ ਸੀ ਇਸ ਖੇਤ ਦੇ ਵਿੱਚ ਜੀ, 3 ਦਿਨ ਲਗਾਤਾਰ ਬਾਰਿਸ਼ ਆਈ।
ਹੂੰ ਹੂੰ ਇਸ ਤਕਨੀਕ 'ਚ ਮਤਲਬ ਆਪਾਂ ਨੂੰ ਵਾਹਣ ਆ ਜਿਹੜਾ ਪੂਰਾ ਖੁਸ਼ਕ ਚਾਹੀਦਾ, ਕਿਉਂਕਿ ਪਾਣੀ ਆਪਾਂ ਛਿੱਟਾ ਦੇ ਕੇ ਫੇਰ ਲਾਉਣਾ।
ਹਾਂਜੀ, ਜਿੰਨਾ ਯਾਨੀ ਕਿ ਖੁਸ਼ਕ ਹੋਊਗਾ ਓਨਾ ਜ਼ਿਆਦਾ ਫਾਇਦਾ ਜੀ, ਪਾਣੀ ਥੋੜ੍ਹਾ ਵਿੱਚ ਚਿਰ ਖੜੂਗਾ ਤੇ ਬੀਜ ਗਲਣ ਦਾ ਡਰ ਨਹੀਂ ਰਹਿੰਦਾ ਜੀ।
ਸੋ ਕਿਸਾਨ ਵੀਰੋ, ਵੱਧ ਤੋਂ ਵੱਧ ਤੁਹਾਨੂੰ ਅਪੀਲ ਹੈ ਕਿ ਆਪਾਂ ਮਲਚਿੰਗ ਤਕਨੀਕ ਨਾਲ, ਜੇ ਤੁਸੀਂ ਹੋਰ ਕਿਸੇ ਤਰੀਕੇ ਹੈਪੀ ਸੀਡਰ, ਸੁਪਰ ਸੀਡਰ ਨਾਲ ਬਿਨਾਂ ਝੋਨੇ ਦੀ ਪਰਾਲੀ ਨੂੰ ਅੱਗ ਲਾਏ ਬਿਜਾਈ ਕਰੋਗੇ, ਤਾਂ ਇਹਦਾ ਆਪਾਂ ਆਪਣੀ ਜ਼ਮੀਨ ਦੀ ਉਪਜਾਊ ਸ਼ਕਤੀ ਵਧਾਉਣ ਦੇ ਨਾਲ ਨਾਲ, ਆਪਣੇ ਖੇਤੀ ਖਰਚੇ ਘਟਾਉਣ ਦੇ ਨਾਲ ਨਾਲ, ਇਹ ਜਿਹੜਾ ਸਮਾਜ ਭਲਾਈ ਦਾ ਕੰਮ ਆ, ਜਿਹਦੇ ਵਿੱਚ ਆਪਾਂ ਵਾਤਾਵਰਨ ਪ੍ਰਦੂਸ਼ਿਤ ਹੋਣ ਤੋਂ ਬਚਾਉਣ ਵਿੱਚ ਵੀ ਯੋਗਦਾਨ ਪਾ ਰਹੇ ਹਾਂ, ਤੇ ਜ਼ਮੀਨ ਦੇ ਜਿਹੜੇ ਮਿੱਤਰ ਕੀੜੇ ਜਾਂ ਜ਼ਮੀਨ 'ਚ ਸੂਖਮ ਜੀਵ ਆ, ਜਿਹੜੇ ਹੋਰ ਜੀਵ ਜੰਤੂ ਜਿਹੜੇ ਜ਼ਮੀਨ 'ਚ ਖੇਤਾਂ 'ਚ ਫਿਰਦੇ ਹੁੰਦੇ ਆ, ਉਹਨਾਂ ਨੂੰ ਸੜਨ ਤੋਂ ਬਚਾ ਕੇ ਵੀ ਇੱਕ ਬਹੁਤ ਵਧੀਆ ਜਿਹੜਾ ਨੇਕੀ ਦਾ ਕੰਮ ਕਰਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਇੱਕ ਫੋਟੋ ਖਿੱਚਦੀ ਆ ਜੀ।
ਖਿੱਚ ਵੀ ਫੋਟੋ, ਇੱਕ ਵੀਡੀਓ ਤੇ ਫੋਟੋ ਤੇ ਕਰ ਲਾ।
ਲਓ ਜੀ, ਇਹਦੇ ਨਾਲ ਇੱਕ ਲੋਈ ਸੀਗੀ, ਉਹ ਸਾਡੀ ਨਾ ਮੈਂ ਅੱਜ ਲਿਆ ਨਹੀਂ ਸਕਿਆ, ਮੈਨੂੰ ਐਂ ਸੀ ਮੈਂ ਕਿਹਾ ਤੁਹਾਨੂੰ।
ਗਰਮੀ ਆ ਜਾਂਦੀ।